ਇਹ ਕੋਈ ਦਰਿਆ ਨਹੀਂ, ਸਮੁੰਦਰ ਨਹੀਂ, ਇਹ ਸ਼ਹਿਰ ਦੀ ਨਾਮਦੇਵ ਰੋਡ ਹੈ। ਕਿੰਨਾ ਕਿੰਨਾ ਪਾਣੀ ਖੜਾ ਸੜਕਾਂ ਤੇ, ਬਹੁਤ ਬੁਰਾ ਹਾਲ ਹੈ ਸ਼ਹਿਰ ਦਾ। ਥੋੜ੍ਹੇ ਜਿਹੇ ਮੀਂਹ ਨਾਲ ਜਲ ਥਲ ਹੋ ਜਾਂਦਾ ਹੈ ਸ਼ਹਿਰ। ਇਹ ਘੁੰਡਸ ਨੂੰ ਰੋਡ ਜਾਂਦੀ ਹੈ, ਇਸ ਦਾ ਵੀ ਬਹੁਤ ਬੁਰਾ ਹਾਲ ਹੈ। ਜੋ ਟ੍ਰੈਫਿਕ ਹੈ, ਬਾਹਰਲੇ ਲੋਕਾਂ ਨੂੰ ਤਾਂ ਇਹ ਪਤਾ ਹੀ ਨਹੀਂ ਲੱਗਦਾ ਵੀ ਇਹ ਸੜਕ ਖਰਾਬ ਨਾ ਹੋਵੇ, ਤਾਂ ਕਈ ਗੱਡੀਆਂ, ਮੋਟਰਸਾਈਕਲ ਇਹਦੇ ਵਿੱਚ ਫਸ ਜਾਂਦਾ ਹੈ। ਆ ਤੁਹਾਨੂੰ ਸਾਰਾ ਅਸੀਂ ਤਪਾ ਸ਼ਹਿਰ ਦਾ ਵਿਊ ਦਿਖਾ ਰਹੇ ਹਾਂ। ਇਹ ਸ਼ਹਿਰ ਦੇ ਇਤਿਹਾਸਕ ਸਥਾਨ ਸ਼੍ਰੀ ਬਾਬਾ ਸੁਖਾਨੰਦ ਬਾਬਾ ਮਠ ਦੀ ਕੰਧ ਨਾਲ ਜੋ ਇਹ ਰਸਤਾ ਜਾਂਦਾ, ਸੜਕ ਜਾਂਦੀ ਹੈ, ਇਸ ਤੇ ਵੀ ਬਹੁਤ ਬੁਰਾ ਹਾਲ ਹੈ। ਥੋੜ੍ਹਾ ਜਿਹਾ ਮੀਂਹ ਪੈਣ ਨਾਲ ਇਸ ਸੜਕ ਤੇ ਪਾਣੀ ਖੜ੍ਹ ਜਾਂਦਾ ਹੈ। ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਮੇਰੇ ਸਾਹਮਣੇ ਮੇਨ ਗਊਸ਼ਾਲਾ ਰੋਡ ਹੈ, ਇੱਧਰ ਮੇਰੇ ਪਿੱਛੇ ਬਾਬਾ ਮਠ ਰੋਡ ਹੈ। ਇਹ ਜਦੋਂ ਵੀ ਸ਼ਹਿਰ ਅੰਦਰ ਬਰਸਾਤ ਹੁੰਦੀ ਹੈ, ਸਭ ਤੋਂ ਪਹਿਲਾਂ ਇਸ ਰੋਡ ਤੇ ਪਾਣੀ ਖੜ੍ਹਦਾ ਹੈ। ਮਾਡਲ ਟਾਊਨ ਦੇ ਵਾਸੀਆਂ ਨੂੰ ਗੋਡੇ ਗੋਡੇ ਪਾਣੀ ਪਾਰ ਕਰਕੇ ਆਪਣੇ ਘਰਾਂ ਨੂੰ ਆਉਣਾ ਪੈਂਦਾ ਹੈ। ਜਦੋਂ ਮੀਂਹ ਪੈ ਜਾਂਦਾ ਤਾਂ ਘਰਾਂ ਵਿੱਚ ਆਉਣ ਲਈ ਇਸ ਪਾਣੀ ਦੇ ਵਿੱਚੋਂ ਹੀ ਲੰਘਣਾ ਪੈਂਦਾ ਹੈ। ਮਹਿਲਾਵਾਂ ਦਾ ਇਸ ਤੋਂ ਵੱਧ ਬੁਰਾ ਹਾਲ ਹੋ ਜਾਂਦਾ ਹੈ। ਇਹ ਤਪਾ ਦਾ ਪੌਸ਼ ਏਰੀਆ, ਸਾਰਿਆਂ ਨਾਲੋਂ ਮਹਿੰਗਾ ਏਰੀਆ ਮਾਡਲ ਟਾਊਨ, ਜਿਹਦਾ ਨਾਂ ਮਾਡਲ ਟਾਊਨ ਰੱਖਿਆ ਗਿਆ। ਆ ਤੁਹਾਨੂੰ ਦਿਖਾ ਰਹੇ ਹਾਂ, ਇਹ ਬ੍ਰਦਰ ਆਪਣੇ ਘਰ ਨੂੰ ਜਾ ਰਹੇ ਨੇ ਸਮਾਨ ਲੈ ਕੇ, ਕਿੰਨੇ ਕਿੰਨੇ ਪਾਣੀ ਦੇ ਵਿੱਚ ਦੀ। ਕਿਉਂ ਜੀ, ਕਿਵੇਂ ਹੋ? ਕਿਵੇਂ ਆ ਫਿਰ ਮੀਂਹ? ਦੋਸਤੋ, ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿਹੜੀ ਝੀਲ ਹੈ, ਕਿਹੜਾ ਦਰਿਆ ਹੈ।
ਪਰ ਇਹ ਕੋਈ ਝੀਲ ਨਹੀਂ, ਨਾ ਦਰਿਆ ਹੈ, ਗੋਡੇ ਗੋਡੇ ਪਾਣੀ ਖੜਾ ਹੈ। ਸ਼ਹਿਰ ਦਾ ਜੋ ਪੌਸ਼ ਏਰੀਆ ਹੈ, ਮਾਡਲ ਟਾਊਨ ਆ, ਤੁਹਾਨੂੰ ਦਿਖਾ ਰਹੇ ਹਾਂ। ਮਾਡਲ ਟਾਊਨ ਦੇ ਵਿੱਚ ਗੋਡੇ ਗੋਡੇ ਪਾਣੀ ਖੜਾ ਹੈ। ਇੱਥੋਂ ਦੇ ਵਸਨੀਕ ਵੀ ਇਸ ਪਾਣੀ ਤੋਂ ਬਹੁਤ ਔਖੇ ਨੇ, ਕਿਉਂਕਿ ਭਾਵੇਂ ਪਰਸੋਂ ਵੀ ਬਰਸਾਤ ਹੋਈ ਹੈ, ਅੱਜ ਫਿਰ ਬਰਸਾਤ ਹੋ ਚੁੱਕੀ ਹੈ। ਕਈ ਨੀਵੇਂ ਘਰਾਂ ਦੇ ਵਿੱਚ ਪਾਣੀ ਚਲਿਆ ਜਾਂਦਾ ਹੈ। ਆ ਤੁਹਾਨੂੰ ਸਾਰੀ ਅਸੀਂ ਮਾਡਲ ਟਾਊਨ ਪੌਸ਼ ਏਰੀਆ ਦੇ ਦਰਸ਼ਨ ਕਰਾ ਰਹੇ ਹਾਂ ਵੀ ਇੱਥੋਂ ਦੇ ਲੋਕ ਕਿੰਨੇ ਮੁਸ਼ਕਲ ਦੇ ਵਿੱਚ ਹੋਣਗੇ।